ਅਸੀਂ ਜਿਹੜੀ ਉਹ ਤੇ ਕਾਰਵਾਈ ਕਰਾਂਗੇ।
ਕਾਨੂੰਨੀ ਕਾਰਵਾਈ।
ਸਰ ਸਰ ਦੋ ਚਲੋ ਮੈਂ ਤੁਹਾਨੂੰ ਦੱਸਦਾ।
ਹਾਇਰ ਅਥਾਰਟੀ ਨੇ ਕਰਨੀ।
ਜਿਹੜਾ ਜਿਹੜਾ ਚਾਰ ਸੌ ਵੀਹ ਵਾਲਾ ਸੀਗਾ ਜੀ ਮਾਮਲਾ, ਚਾਰ ਸੌ ਵੀਹ ਵਾਲਾ ਮਾਮਲਾ ਸੀਗਾ ਜਿਹੜਾ।
ਸਰਟੀਫਿਕੇਟ ਇਹ ਦੱਸੋ ਕਿ ਸਰਟੀਫਿਕੇਟ ਉਹਨਾਂ ਨੇ ਸਹੀ ਦਿੱਤਾ, ਗਲਤ ਦਿੱਤਾ? ਫਿਰ ਸਾਨੂੰ ਪਬਲਿਕ ਨੂੰ ਪਤਾ ਲੱਗ ਜੂਗਾ ਵੀ ਅਹ, ਵੀ ਇਹ ਧਰਨੇ ਤੇ ਸਹੀ ਬੈਠਿਆ, ਹੋ ਸਕਦਾ ਇਹ ਗਲਤ ਹੋਈ ਸਾਰੇ ਇੱਕ ਮਿੰਟ, ਨਹੀਂ ਨਹੀਂ।
ਇਹ ਇਨਵੈਸਟੀਗੇਸ਼ਨ ਗੱਲ ਕਰਨੀ ਹੁਣ ਸਾਰੇ
ਹਾਂ, ਦੇਣ ਡਿਆ।
ਉਹ ਸਾਰੇ ਇੱਕ ਮਿੰਟ।
ਤੁਸੀਂ ਸਹੀ ਬੈਠੇ ਆ, ਸਾਰਾ ਕੁਝ ਸਹੀ ਆ, ਸਹੀ ਨੂੰ ਆਪਾਂ ਠੀਕ
ਠੀਕ ਹੈ, ਹੁਣ
ਤੋਂ ਦੱਸ ਦੋ, ਮੈਂ- ਪਤਾ ਕਿ ਜਿਹੜੇ ਬੰਦੇ ਉਹ ਸਰ, ਨਹੀਂ ਨਹੀਂ, ਮੇਰੀ ਗੱਲ ਸੁਣੋ, ਉਹ ਸਰਟੀਫਿਕੇਟ ਦੱਸ ਦੋ, ਹੋ ਸਕਦਾ ਲੋਕ ਕੱਲ ਮੈਨੂੰ ਕਹਿਣ ਗਲਤ ਧਰਨੇ ਤੇ ਬੈਠਾ ਹੈ।
ਤੁਹਾਡੇ ਸਹੀ ਨੂੰ ਹੁਣ ਠੀਕ ਲੱਗੇ ਆ ਕਰਨ।
ਸਰਟੀਫਿਕੇਟ ਦਾ ਪਤਾ ਲੱਗ ਜੇ, ਉਹ ਪੁੱਛਣੇ ਡੀਓ ਸਾਹਿਬ ਨੂੰ।
ਸਰਟੀਫਿਕੇਟ ਗਲਤ ਆ ਸਹੀ ਹੈ, ਇਹਨਾਂ ਦਾ
ਉਹ ਕਲੀਅਰ ਕਰ ਦੇ ਡੀਓ ਸਾਹਿਬ।
ਇਹ ਮੀਡੀਆ ਮੀਡੀਆ ਵਾ ਖੜਾ, ਤੁਸੀਂ ਦੱਸ ਦਿਓ ਵੀ ਸਹੀ ਦਿੱਤਾ, ਗਲਤ।
ਕਲੀਅਰ ਕਰ ਦਿਓ।
ਜਿਹੜਾ ਸਰਟੀਫਿਕੇਟ
ਇੰਟਰਨੈਸ਼ਨਲ ਬੋਰਡ ਦਾ ਜਿਹੜਾ ਇਹ ਜਿਹੜਾ ਅਹ, ਦੱਸ ਦੇ
ਉਹਨਾਂ ਨੇ ਪਬਲਿਕ ਦੇ ਦਿੱਤਾ।
ਜਿਹੜਾ ਕੰਮ ਆਪਾਂ ਕਰਾਉਣਾ, ਆਪਾਂ ਉਹ ਕਰਾ ਲੈਣਾ। ਦੱਸੋ ਜੀ।
ਤੁਹਾਡੇ ਕੋਲ ਰਿਟਰਨ ਆਣਾ, ਮੈਂ
ਇੱਕ ਮਿੰਟ, ਇੱਕ ਮਿੰਟ, ਬੋਲ ਲਾਂ ਦੋ ਜੀ।
ਰਿਟਰਨ ਆਣਾ।
ਐਸਐਚਓ ਸਾਹਿਬ, ਬੋਲਣ ਦਿਓ।
ਮੇਰੀ ਗੱਲ ਸੁਣੋ, ਮੇਰੀ ਫਿਰ ਭਰਾ ਹੋਣਾ, ਤੁਸੀਂ ਗੱਲ ਸੁਣੋ। ਤੁਸੀਂ ਰਿਟਰਨ ਜਿਹੜਾ ਤੁਸੀਂ ਐਫੀਡੇਵਿਟ ਕਹਿੰਦੇ ਹੋ ਜੀ, ਸਰਟੀਫਿਕੇਟ ਉਹਨਾਂ ਗਲਤ ਦਿੱਤਾ, ਅਸੀਂ ਭੇਜ ਦਿੰਦੇ।
ਉਹ ਸਰ ਇਹਨਾਂ ਨੇ ਬੋਲਿਆ ਉਹ ਸਰ ਨਹੀਂ।
ਕਰੋ ਜੀ ਗੱਲ।
ਮੈਂ
ਡੀਓ ਸਾਹਿਬ, ਤੁਸੀਂ ਆਪਣੇ ਮਹਿਕਮੇ ਵੱਲੋਂ ਬਿਆਨ ਦਿਓ।
ਐਸਐਚਓ ਸਾਹਿਬ, ਤੁਹਾਨੂੰ ਨਹੀਂ
ਮੈਨੂੰ ਐਸਐਸਪੀ ਨੇ ਪੁੱਛਿਆ, ਮੈਂ ਤਾਂ ਰਿਪੀਟ ਕਰ ਰਿਹਾ, ਮੈਨੂੰ ਐਸਐਸਪੀ ਸਾਹਿਬ ਨੇ ਪੁੱਛਿਆ ਕਿ ਗਲਤ ਸਹੀ ਦਾ ਫੈਸਲਾ ਕੌਣ ਕਰੂਗਾ, ਪੁਲਿਸ ਨਹੀਂ ਕਰੂਗੀ। ਉਹ ਕਹਿੰਦੇ ਡੀਓ ਸਾਹਿਬ ਕੋਲ ਲਿਖਾ ਕੇ ਦਿਓ।
ਸਰ, ਤੁਸੀਂ ਮਾੜਾ ਜਿਹਾ
ਮੈਂ ਉਹੀ ਗੱਲ ਕਰ ਰਿਹਾ ਜੀ ਕਿ ਜਿਹੜਾ ਸਰਟੀਫਿਕੇਟ ਤੁਹਾਨੂੰ ਜਾਰੀ ਹੋਇਆ, ਉਹ ਸਰਟੀਫਿਕੇਟ ਦੀ ਸਾਨੂੰ ਕਾਪੀ ਦਿਓ।
ਦਿੱਤੀ ਹੋਈ ਹੈ ਜੀ।
ਦਿੱਤੀ ਹੋਈ ਆ ਸਰ।
ਤੁਹਾਡੇ ਤੁਹਾਡੀ ਫਾਈਲ 'ਚ ਲੱਗੀ ਹੈ। ਸਚਿਨ ਜੀ ਕਿੱਥੇ ਹੈ? ਸਚਿਨ ਜੀ ਕਿੱਥੇ ਆ? ਫਾਈਲ ਲਿਆਓ।
ਸਰ, ਦੋ ਟੁੱਕ ਗੱਲ ਹੋਣੀ ਹੈ, ਸਰਟੀਫਿਕੇਟ ਗਲਤ ਹੈ।
ਸਾਹਿਬ,
ਹੋਰ ਦੇ ਦਿਓ ਕਾਪੀ, ਕੋਈ ਚੱਕਰ ਨਹੀਂ ਯਾਰ, ਕਾਪੀ ਹੋਰ ਦੇ
ਡੀਓ ਸਾਹਿਬ, ਸਰਟੀਫਿਕੇਟ ਗਲਤ ਆ ਕਿ ਸਹੀ ਆ, ਗੱਲ ਇੰਨੀ ਆ।
ਸਰਟੀਫਿਕੇਟ ਜਿਹੜਾ ਆਪਾਂ ਜਿਹੜਾ ਆਪਾਂ ਸੀਬੀਐਸਈ ਨੂੰ ਲਿਖਾਂਗੇ ਉਹ
ਸਰ ਨਹੀਂ, ਮੈਂ ਆਪਣੀ ਕਹਾਣੀ
ਕਰ ਦਿਓ,
ਸਹੀ ਗਲਤ ਜਿਹੜਾ ਸਹੀ ਗਲਤ ਦਾ ਫੈਸਲਾ
ਇਹ ਐਸਐਸਪੀ ਸਾਹਿਬ ਨੇ ਛੇ ਮਹੀਨਿਆਂ ਤੋਂ ਪੈਂਡਿੰਗ ਫਾਈਲ ਪਈ ਆ। ਸੁਣੋ, ਐਸਐਸਪੀ ਸਾਹਿਬ ਦੇ ਟੇਬਲ ਤੇ ਪਿਛਲੇ ਛੇ ਮਹੀਨਿਆਂ ਤੋਂ ਫਾਈਲ ਪਈ ਆ। ਉਹ ਕਹਿੰਦੇ ਡੀਓ ਦਫ਼ਤਰ ਦੱਸੂਗਾ ਇਹ ਸਹੀ ਆ ਕਿ ਗਲਤ ਆ। ਉਹ ਡੀਓ ਨੂੰ ਨਹੀਂ ਪਤਾ ਤੇ ਕਿਹਨੂੰ
ਡੀਓ ਸਾਹਿਬ ਨੂੰ ਪਤਾ ਨਹੀਂ ਸ਼ਾਇਦ ਕੀ ਹੈਗਾ ਜਾਂ ਨਹੀਂ ਹੈਗਾ।
ਜਿਹੜੀ ਮਾਨਤਾ ਸੀਬੀਐਸਈ
ਡੀਓ ਸਾਹਿਬ ਤੁਹਾਨੂੰ ਅਫਸਰ
ਕੋਈ ਡਿਸਾਈਡ ਕਰ ਸਕਦੀ ਆ ਵੀ ਸਹੀ
ਡੀਓ ਡੀਓ ਸਾਹਿਬ, ਹਾਂ ਨਾ ਤੇ ਜਵਾਬ ਦਈਏ, ਉਹ ਸਵਾਲ ਮੈਂ ਕਰਦਾ ਵਾਂ। ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕੋ ਮਿੰਟ ਯਾਰ।
ਦਫ਼ਤਰ ਤੇ
ਸਵਾਲ ਮੈਂ ਨਹੀਂ ਨਹੀਂ ਸਵਾਲ ਮੈਂ ਕਰਦਾ, ਤੁਸੀਂ ਜਵਾਬ ਦੇਈ ਜਾਇਓ। ਦੋ ਹੀ ਸਵਾਲ ਆ, ਸਿੱਧੀ ਪੱਧਰੀ ਜੀ ਗੱਲ ਆ। ਉਹਨਾਂ ਕੋਲੇ ਪਬਲਿਕ ਦੀ ਐਫੀਲੀਏਸ਼ਨ ਕਿਹੜੀ ਕਲਾਸ ਤੱਕ ਆ? ਕਰਿਓ ਕੈਮਰਾ ਜੀ ਉਧਰ। ਕਿਹੜੀ ਕਲਾਸ ਤੱਕ ਐਫੀਲੀਏਸ਼ਨ ਪਬਲਿਕ ਦੀ?
ਪਬਲਿਕ ਦੀ?
ਹਾਂਜੀ।
ਪਬਲਿਕ ਦੀ ਉਹਨਾਂ ਦੀ ਅੱਠਵੀਂ ਤੋਂ ਲੈ ਨੌਵੀਂ ਤੋਂ ਲੈ ਕੇ ਪਲੱਸ ਟੂ ਤੱਕ ਦੀ।
ਪਬਲਿਕ ਦੀ ਹੈ ਜੀ ਉਹਨਾਂ ਕੋਲੇ?
ਪਬਲਿਕ ਦੀ।
ਠੀਕ ਹੈ ਜੀ। ਤੇ ਇੰਟਰਨੈਸ਼ਨਲ ਦੀ ਜਿਹੜੀ ਐਫੀਲੀਏਸ਼ਨ ਆ, ਉਹ ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ ਆ?
ਉਹ ਅੱਠਵੀਂ ਤੱਕ।
ਅਹ ਪਹਿਲੀ ਤੋਂ ਅੱਠਵੀਂ ਤੱਕ। ਠੀਕ ਹੈ ਜੀ। ਹੁਣ ਮੈਨੂੰ ਇਹ ਦੱਸੋ ਕਿ ਜਿਹੜਾ ਸਰਟੀਫਿਕੇਟ ਉਹਨਾਂ ਨੇ ਸਾਨੂੰ ਇਸ਼ੂ ਕੀਤਾ ਵਾ ਉਹਦਾ ਪਬਲਿਕ ਸਕੂਲ ਦਾ,
ਇਹਦਾ ਫੈਸਲਾ ਸੀਬੀਐਸਈ ਕਰੂ।
ਹਾਂਜੀ।
ਜਿਨ੍ਹਾਂ ਨੇ ਅਥਾਰਟੀ ਨੂੰ
ਉਹਨੇ ਹਾਇਰ ਅਥਾਰਟੀ ਨੇ ਕਰਨਾ ਯਾਰ, ਉਹਨਾਂ ਨੇ ਕਰਨਾ।
ਚਲੋ ਹਾਂ, ਮੈਨੂੰ ਠੀਕ ਆ, ਤੁਹਾਡੀ ਗੱਲ ਨਾਲ ਤੁ- ਤੁਹਾ- ਨਹੀਂ ਨਹੀਂ, ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਆ। ਤੁਹਾਡੇ ਦਫ਼ਤਰ ਨੇ, ਡੀਓਐਲ ਦੂਜੇ ਖੜੇ ਨੇ, ਡਿਪਟੀ ਡੀਓ ਖੜੇ ਨੇ, ਸਚਿਨ ਖੜਾ ਹੈ। ਤੁਹਾਡੇ ਆਫਿਸ ਨੇ ਡੇਢ ਸਾਲ ਸਾਡੀ ਕੰਪਲੇਂਟ ਰੋਕ ਕੇ ਕਾਹਤੋਂ ਰੱਖੀ ਫਿਰ?
ਮੈਂ ਤਾਂ ਦੋ
ਤੁਸੀਂ ਤੁਸੀਂ ਉਦੋਂ ਨਹੀਂ, ਜਿਹੜੀ ਅੱਜ ਧਰਨਾ ਲੱਗੇ, ਤੁਸੀਂ ਤਾਂ ਸਾਨੂੰ ਸਾਨੂੰ ਕਹਿਣ ਡਏ ਹੋ ਕਿ ਉਹ ਸੀਬੀਐਸਈ ਦਾ ਮ- ਹੈਗਾ ਮਾਮਲਾ, ਡੇਢ ਸਾਲ ਪਹਿਲਾਂ ਹੀ ਕਹਿੰਦੇ ਅਸੀਂ ਉੱਥੇ ਚੱਲ ਜਾਂਦੇ।
ਡੇਢ ਸਾਲ ਤੋਂ ਚਾਰ
ਕਰਪਟ ਡੀਓ ਮੁਰਦਾਬਾਦ, ਮੁਰਦਾਬਾਦ! ਕਰਪਟ ਡੀਓ ਮੁਰਦਾਬਾਦ!
ਹੁਣ ਆਪਣੇ ਵਾਲੇ ਇਹ ਸੁਣਦੇ ਆ।
ਕਰਪਟ ਡੀਓ ਮੁਰਦਾਬਾਦ! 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 ਸਿਵਲ ਪ੍ਰਸ਼ਾਸਨ ਮੁਰਦਾਬਾਦ! ਸਿਵਲ ਪ੍ਰਸ਼ਾਸਨ ਮੁਰਦਾਬਾਦ!
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਦੋ ਮਹੀਨੇ ਕੁਝ ਨਹੀਂ ਹੁੰਦਾ।
ਡੇਢ ਸਾਲ, ਡੇਢ ਸਾਲ।
ਨਹੀਂ, ਇੱਕ ਮਿੰਟ, ਇੱਕ ਦੋ ਮਹੀਨੇ ਸਾਨੂੰ ਆਏ।
ਇੱਕ ਮਿੰਟ ਚਰਨਜੀਤ।
ਸਚਿਨ ਭਾਜੀ, ਇਹਦਾ ਜਵਾਬ ਇਹਦਾ ਜਵਾਬ ਇੱਕ
ਸਿਵਲ ਪ੍ਰਸ਼ਾਸਨ ਮੁਰਦਾਬਾਦ!
ਇੱਕ ਮਿੰਟ, ਇੱਕ ਮਿੰਟ। ਦੀ ਐਫੀਲੇਟਡ ਸੀਬੀਐਸਈ ਦੀ ਹੈ ਜਾਂ ਦੂਜੇ ਬੋਰਡ ਦੀ ਆ?
ਹਾਂ, ਇਹ
ਤੇ ਇੰਨੀ ਦੇਰ ਕੰਪਲੇਂਟ ਦਿੱਤੀ ਪਈ ਹੈ ਤਾਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਬੋਰਡ ਦੀ ਨਹੀਂ ਹੈਗੀ,
ਤੁਸੀਂ ਹੁਣ ਲਿਖਤੀ ਉਹਨਾਂ ਨੂੰ ਦਿੰਦੇ ਕਿ ਕਾਰਵਾਈ ਕਰੋਗੇ ਕਿ ਨਹੀਂ ਕਰੋਗੇ?
ਅਸੀਂ ਪਹਿਲੇ ਵੀ ਸੀਬੀਐਸਈ ਨੂੰ ਲੈਟਰ ਲਿਖਿਆ ਹੋਇਆ ਤੇ ਦੁਬਾਰਾ ਫੇਰ ਲੈਟਰ ਲਿਖਾਂਗੇ।
ਨਹੀਂ, ਲੈਟਰ ਲਿਖਣ ਦਾ
ਚਿੱਠੀ ਚਿੱਠੀ ਦਾ ਖੇਲ ਮੁਰਦਾਬਾਦ!
ਇੱਕ ਮਿੰਟ ਯਾਰ, ਇੱਕ ਮਿੰਟ। ਡੇ- ਡੇਢ ਸਾਲ ਹੋ ਗਿਆ, ਉਹ ਕਹਿੰਦੇ ਸਾਨੂੰ ਸਿੱਧਾ ਸਿੱਧਾ ਜਵਾਬ ਦਿਓ। ਜੇ ਡੇਢ ਸਾਲ ਤੱਕ ਤੁਸੀਂ ਐਕਸ਼ਨ ਨਹੀਂ ਲੈ ਰਹੇ ਤਾਂ ਅੱ- ਅੱਗੇ ਕਿੱਦਾਂ ਐਕਸ਼ਨ ਲਓਗੇ?
ਅਸੀਂ ਪਹਿਲੇ ਲੈਟਰ ਲਿਖਿਆ ਹੋਇਆ।
ਨਹੀਂ, ਲੈਟਰ ਲਿਖ, ਇਹ ਤਾਂ ਕਾਗਜ਼ੀ ਕਾਰਵਾਈ ਹੈ ਨਾ, ਇਹ ਤਾਂ ਤੁਸੀਂ ਇਹ ਇਹਦਾ ਮਤਲਬ ਕਿ ਤੁਸੀਂ ਕਾਰਵਾਈ ਕੋਈ ਕੋਈ ਨਹੀਂ ਕਰਨੀ, ਸਿਰਫ ਖਾਨਾ ਪੂਰਤੀ ਕਰਨੀ ਹੈ, ਖਾਨਾ ਪੂਰਤੀ ਕਰਨੀ ਹੈ ਨਾ ਇਹਨਾਂ ਨਾਲ।
ਅਸੀਂ ਤਾਂ ਇਹੀ ਕੁਛ ਕਰ ਸਕਦੇ ਹਾਂ। ਮੇਰੀ ਗੱਲ ਸੁਣੋ, ਮੇਰੀ ਪਹਿਲੇ ਗੱਲ ਸੁਣੋ।
Kapurthala ਡੀਓ ਮੁਰਦਾਬਾਦ!
ਇੱਕ ਮਿੰਟ,
ਗੱਲ ਸੁਣ ਲਓ।
ਇੱਕ ਮਿੰਟ ਅਰੁਣ ਭਾਈ।
ਸੁਣ ਲਓ ਇੱਕ ਮਿੰਟ। ਤੁਸੀਂ ਸਿੱਧਾ ਜਿਹਾ ਜਵਾਬ ਦਿਓ ਕਿ ਭਾਈ ਅਸੀਂ ਤੁਹਾਨੂੰ ਲਿਖ ਕੇ ਦਿੰਦੇ ਆ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ।
ਅਸੀਂ ਆਪਣਾ ਬੰਦਾ ਭੇਜਾਂਗੇ ਸੀਬੀਐਸਈ ਦਫ਼ਤਰ ਨੂੰ ਤੇ ਉੱਥੋਂ ਅਸੀਂ ਬਾਈ ਹੈਂਡ ਜਿਹੜੀ ਉਹ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਕਿੰਨਾ ਕੁ ਟਾਈਮ ਦਿੰਦੇ ਇਹਨਾਂ ਨੂੰ ਕਿ ਇਹ- ਇਹਨਾਂ ਦਾ ਕੰਮ ਮਤਲਬ ਕਿ
ਸਾਨੂੰ ਸਮਾਂ ਕਿੰਨਾ ਦਿੰਦੇ?
ਬਾਈ ਹੈਂਡ ਤੇ ਵਿਦਨ ਵੀਕ ਹੋ
ਇੱਕ ਮਿੰਟ ਜੀ,
ਵਿਦਨ ਵੀਕ ਹੋ ਜਾਊਗਾ।
ਵਿਦਨ ਵੀਕ ਮਤਲਬ ਕਿ ਇਹ ਸਮੱਸਿਆ ਦਾ ਹੱਲ ਕੀਤਾ ਜਾਊਗਾ ਤਾਂ ਉਹ ਤੇ ਕਾਰਵਾਈ ਕੀਤੀ ਜਾਊਗੀ ਸਕੂਲ ਦੇ ਉੱਤੇ।
ਉੱਤੇ ਕਾਰਵਾਈ ਜੋ ਮੇਨ ਜਿਹੜੀਆਂ ਹੈਗੀਆਂ ਬੱਚਾ ਪੜ੍ਹਨੇ
ਠੀਕ।
ਵੀ ਕਿਹੜੀ ਗੱਲ ਤੇ ਕਾਰਵਾਈ, ਇਹ ਪੁੱਛੋ ਸਰ, ਕਿਹੜੀ ਗੱਲ ਤੇ ਕਾਰਵਾਈ?
ਜਥੇਬੰਦੀ ਕੀਤੀ ਗਈ ਇਹਨਾਂ ਤੇ ਤੇ ਅਸੀਂ ਜਿਹੜਾ ਅਹ, ਕਪੂਰਥਲਾ ਜਿਹੜਾ ਬੰਦ ਦੀ ਗੱਲ ਕਰਾਂਗੇ।
ਮੇਰੀ ਬੇਨਤੀ ਸੁਣੋ। ਮੇਰੀ ਬੇਨਤੀ ਸੁਣੋ।
ਹਾਂ, ਸਮੁੱਚਾ ਸਮਾਜ ਨਾਲ ਹੈ।
ਬੱਚਾ ਤੁਹਾਡਾ ਨਹੀਂ, ਇਹ ਸਾਡਾ ਬੱਚਾ।
ਜੀ, ਜੀ।
ਅਸੀਂ ਤੁਹਾਡੇ ਕੋਲ ਆਣ ਕੇ ਖੜੇ ਆ ਨਾ ਜਦੋਂ ਦੇ ਤੁਸੀਂ ਆਏ ਹੋ, ਤੁਹਾਡੇ ਤੋਂ ਪਹਿਲਾਂ ਵੀ ਆ ਕੇ ਅਸੀਂ ਖੜੇ ਆ।
ਨਹੀਂ, ਸਾਡੇ ਸੁਣਨ ਚ ਸਾਡੇ ਸੁਣਨ ਚ ਆਇਆ ਸੀ ਕਿ ਐਸਡੀਐਮ ਸਾਹਿਬ ਨੇ ਧਮਕੀ ਦਿੱਤੀ ਸੀ ਪਰਿਵਾਰ ਨੂੰ ਕਿ ਤੁਹਾਡੇ ਉੱਤੇ ਜਿਹੜਾ ਪਰਚਾ ਦਰਜ ਕਰਾਂਗੇ।
ਨਹੀਂ, ਇਦਾਂ ਦਾ ਕੁਛ ਨਹੀਂ।
ਦੱਸੋ ਜੀ।
ਏਦਾਂ ਦਾ ਕੁਛ
ਐਸਡੀਐਮ ਮੁਰਦਾਬਾਦ!
ਹੁਣ ਡੀਓ ਸਾਹਿਬ, ਡੀਓ ਡੀਓ ਸਾਹਿਬ ਡੀਓ ਸਾਹਿਬ ਸਵੇਰੇ ਸਵੇਰੇ ਬੱਚਾ ਸਕੂਲ ਜਾਊਗਾ, ਮੰਡੇ ਸਕੂਲ ਜਾਊ ਬੱਚਾ, ਤੁਹਾਡਾ ਮਹਿਕਮਾ ਨਾਲ ਜਾਊਗਾ ਨਾ, ਜਿੱਦਾਂ ਕੱਲ ਗਿਆ ਸੀਗਾ?
ਮੰਡੇ ਨੂੰ ਸਕੂਲ ਦੇ ਵਿੱਚ ਜਾਊਗਾ, ਤੁਹਾਡਾ ਨਾਲ ਪ੍ਰਸ਼ਾਸਨ ਜਾਊਗਾ।
ਹਾਂਜੀ ਹਾਂਜੀ।
ਭਾਜੀ, ਇੱਕ ਬੰਦਾ ਛੱਡਣ ਤਾਂ ਜਾਵੇ ਨਾ ਪਹਿਲੇ ਦਿਨ ਉਹਨੂੰ, ਉਹ ਕਿੱਡਾ ਕੁ ਮੁੱਦਾ ਵਾ?
ਸਾਰੇ
ਕਿਉਂਕਿ ਸਾਨੂੰ ਐਂਟਰ ਨਾ ਕਰਨ ਦੇਣ।
ਇੱਕ ਮਿੰਟ ਯਾਰ।
ਬੱਚਾ ਤੁਸੀਂ
ਸਾਰੇ ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਊਗਾ ਸਕੂਲ, ਉਹਨੂੰ ਪ੍ਰੋਪਰ ਲਾਉਂਗੇ ਤਾਂ ਤੰਗ ਪਰੇਸ਼ਾਨ ਤਾਂ ਨਹੀਂ ਕੀਤਾ ਜਾਊਗਾ।
ਮੇਰੀ ਬੇਨਤੀ ਹੈ। ਮੇਰੀ ਬੇਨਤੀ ਇਹ ਆ ਮੇਰੀ- ਮੇਰੀ ਬੇਨਤੀ ਸੁਣੋ।
ਇਸ ਚੀਜ਼ ਤੇ ਤੁਸੀਂ ਸ਼ੋਰਟੀ ਲੈਂਦੇ ਆ ਡਿਪਾਰਟਮੈਂਟ।
ਮੈਂ ਇਹ ਚਾਹੁੰਦਾ ਕਿ ਇਹ ਬੱਚੇ ਨੂੰ ਪੜ੍ਹਾਉਣ, ਇਹ ਬੱਚੇ ਨੂੰ ਸਕੂਲ ਭੇਜਣ। ਜੇ ਇਹ ਚਾਹੁੰਦੇ ਆ ਕਿ ਮੇਰੇ ਦਫ਼ਤਰ ਦਾ ਕੋਈ ਵੀ ਕਰਮਚਾਰੀ ਅਧਿਕਾਰੀ ਨਾਲ ਜਾਵੇ ਤਾਂ ਜਾਣਗੇ।
ਸਰ, ਬੱਚੇ ਦੀ ਹੋਈ ਆ, ਕੁੱਟਮਾਰ ਹੋਈ ਸਕੂਲੋਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਇੱਕ ਬੱਚੇ ਦੀ ਕੁੱਟਮਾਰ, ਡੀਓ ਸਾਹਿਬ, ਪਹਿਲੋਂ ਕੁੱਟਮਾਰ ਬੱਚੇ ਦੀ ਹੋ ਚੁੱਕੀ ਆ।
ਹੋਈ ਕਿ ਨਹੀਂ? ਹਾਂ।
ਐਮਐਲਏ ਕੋਤਵਾਲੀ ਪਈ ਆ ਜੀ, ਉਹਦੇ ਉੱਤੇ ਕੀ ਕਾਰਵਾਈ ਹੋਈ ਅੱਜ ਤੱਕ ਦੱਸੋ ਤੁਸੀਂ? ਪ੍ਰਸ਼ਾਸਨ ਸੁੱਕਿਆ ਬੱਚਿਆਂ ਨੂੰ ਸੁਰੱਖਿਆ ਦਿੰਦਾ ਕਿ ਨਹੀਂ ਦਿੰਦਾ?
ਨਹੀਂ, ਨਹੀਂ,
ਇਹ
ਨਹੀਂ, ਤੁਹਾਡਾ ਤੁਹਾਡਾ ਤੁਹਾਡਾ
ਇਹ ਹਾਂ।
ਸੁਣੋ, ਮੈਨੂੰ ਇਹਨਾਂ ਨੇ ਗੱਲ ਦੱਸੀ ਕਿ ਸਾਲ ਡੇਢ ਸਾਲ ਪੁਰਾਣੀ ਕੋਈ
ਕੀ ਸਾਲ?
ਸਾਲ ਨਹੀਂ ਸਰ।
ਗਿਆ ਪੁੱਛੋ।
ਆ ਹੁੰਦੀ ਆ।
ਚਲੋ ਸਾਲ ਲਾ ਲਓ, ਸਾਲ ਲਾ ਲਓ, ਕੋਈ ਚੱਕਰ ਨਹੀਂ।
ਅਸੀਂ ਕੱਢ ਲੈਂਦੇ ਜੀ ਤੁਹਾਨੂੰ, ਕੋਈ ਇਦਾਂ ਨਹੀਂ ਹੋ ਸਕਦਾ ਪੈਂਡਿੰਗ ਹੋਵੇ, ਜੇ ਹੋਊਗੀ ਤੇ ਤੁਸੀਂ ਜੋ
ਉਹ ਰਪਟ ਪਾ ਕੇ ਸਾਨੂੰ ਤੋੜ ਦਿੱਤਾ, ਉਹ ਤੋਂ ਪੈਸੇ ਲੈ ਕੇ। ਉਹ ਕੀ ਨਾਂ ਸੀ ਉਹਦਾ? ਅਹ, ਉਹ ਨਹੀਂ, ਉਹ ਦੂਸਰਾ ਯਾਰ ਕਿਹੜਾ ਇਹਨਾਂ ਤੋਂ ਪਹਿਲਾਂ ਕਿਹੜਾ ਸੀ ਜਿਹਨੂੰ ਲਾਈਨ ਹਾਜ਼ਰ ਕੀਤਾ ਗਿਆ?
ਸੁਖਦੇਵ ਸਿੰਘ। ਕਿਰਪਾਲ ਸਿੰਘ।
ਕਿਰਪਾਲ ਸਿੰਘ ਨੇ ਉਹ ਤੋਂ ਪੈਸੇ ਲੈ ਕੇ ਸਾਡੀ ਰਪਟ ਪਾ ਕੇ ਤੋੜ ਦਿੱਤਾ।
ਉਹ ਗਲਤ ਹੋਣ ਦੀ ਕਿਉਂ ਮੌਕੇ ਦੇ ਸਾਹਮਣੇ ਖੜੇ ਆ?
ਚਲੋ ਐਡਵਾਂਸ
ਮੰਨਿਆ ਕਰ ਗੱਲ ਨੂੰ ਯਾਰ, ਉਹ ਕਰ ਲਾਂਗੇ।
ਆਪਣਾ ਹੰਸ ਜੀ, ਅਹ, ਜੋ ਜੋ ਹੈਗਾ ਗੱਲਬਾਤ ਹੋ ਗਈ ਹੈ ਹੁਣ ਆਪਣੀ, ਠੀਕ ਆ?
ਹਾਂਜੀ।
ਤੁਸੀਂ ਦੇਖ ਲਓ, ਮੀਡੀਆ 'ਚ ਬਿਆਨ ਹੋ ਗਏ ਆ, ਠੀਕ ਹੈ, ਰਿਟਨ।
ਹਾਂਜੀ, ਕੀ ਗੱਲ ਕੀ ਹੋਈ ਤੁਹਾਡੇ ਬੱਚੇ ਜਿਹੜਾ ਕਿ ਟੈਂਕੀ ਤੇ ਚੜ੍ਹਿਆ ਸੀ?
ਇਹ ਸਰ ਡੇਢ ਸਾਲ ਹੋ ਗਿਆ ਵੀ ਇੱਦਾਂ ਹੀ ਸਕੂਲ ਦਾ ਚੱਲਦਾ ਸੀ ਫੀਸ ਦਾ।
ਤੇ ਕਿਉਂ ਇੰਨੇ ਕੀ ਮਤਲਬ ਕੀ ਹੋ ਗਈ ਕਿ ਤੁਸੀਂ ਇਹ ਬੱਚਾ ਤੁਹਾਡੇ ਕਹੇ ਤੋਂ ਬਗੈਰ ਐਡਾ ਵੱਡਾ ਸਟੈਪ ਚੁੱਕਣ ਲੱਗਾ ਕਿਤੇ ਨਾ ਕਿਤੇ?
ਵੀ ਕੋਈ ਪ੍ਰਸ਼ਾਸਨ ਨੇ ਸੁਣੀ ਨਹੀਂ ਸਾਡੀ ਗੱਲ।
ਪ੍ਰਸ਼ਾਸਨ ਨੇ ਨਹੀਂ ਸੁਣੀ, ਪਰ ਇਸ ਤਰੀਕੇ ਦਾ ਕੋਈ ਮਸਲੇ ਦਾ ਹੱਲ ਤਾਂ ਨਹੀਂ ਬਣਦਾ।
ਤੇ ਸਾਰੇ ਬੱਚੇ ਨੇ ਕਦਮ ਚੁੱਕਿਆ, ਸੋਚ ਸਮਝ ਕੇ ਹੀ ਚੁੱਕਦਾ ਜਦੋਂ ਕੋਈ
ਇਹ ਤੁਹਾਡੀ ਜ਼ਿੰਮੇਵਾਰੀ ਹੈ।
ਪਰ ਕੱਲ ਨੂੰ ਜੇ ਕੋਈ ਅਣਸੁਣੀ ਘਟਨਾ ਵਾਪਰ ਜਾਵੇ ਤਾਂ ਜ਼ਿੰਮੇਵਾਰੀ ਕਿਹਦੀ ਹੈ? ਪੇਰੈਂਟਸ ਦੀ ਵੀ ਤੇ ਇੱਕ ਅਹਿਮ ਭੂਮਿਕਾ ਹੁੰਦੀ ਹੈ ਨਾ ਕਿ ਹੁੰਦੀ?
ਪੇਰੈਂਟਸ ਵੀ ਅਸੀਂ ਸਭ ਨਾਲ ਇਸੇ ਤੋਂ ਬੈਠੇ ਹਾਂ।
ਤਾਂ ਹੁਣ ਕੀ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਮਿਲਿਆ?
ਵਿਸ਼ਵਾਸਨ ਮਿਲਿਆ ਤਾਂ ਹੈਗਾ, ਹੁਣ ਦੇਖੋ।
ਜਿਸ ਲੜਕੇ ਨੇ ਜੁਰਤ ਕੀਤੀ ਸੀ ਆਪਣੇ ਇਨਸਾਫ ਉਹ ਲੜਕਾ ਤੁਹਾਡੇ ਸਾਹਮਣੇ ਆ।
ਬਹੁਤ ਵੱਡੀ ਜਿੱਤ ਹੋਈ ਆਪਣੀ।
ਮੈਂ ਫਿਰ ਤੋਂ ਰਿਪੀਟ ਕਰ ਦੇਣਾ ਕਿ ਇਹ ਲੜਾਈ ਸੰਘਰਸ਼ ਦੀ ਸੀ, ਇਹ ਲੜਾਈ ਸੀ ਇਨਸਾਫ ਦੀ, ਲੜਾਈ ਸੀ ਐਜੂਕੇਸ਼ਨ ਦੀ। ਅਸੀਂ ਪੰਜਾਬੀ ਲੋਕ ਥੋੜਾ ਜਿਹਾ ਅਵੇਸ ਰਹੇ ਆ ਕਿ ਸਾਨੂੰ ਐਜੂਕੇਸ਼ਨ ਕਿੱਦਾਂ ਨਹੀਂ ਮਿਲਣੀ ਚਾਹੀਦੀ ਆ, ਲੇਕਿਨ ਇੱਕ ਮਾਈਨਰ ਬੱਚੇ ਦੇ ਮਨ ਚ ਆ ਗਿਆ ਕਿ ਜਿਹੜੀ ਸਾਨੂੰ ਐਜੂਕੇਸ਼ਨ ਚਾਹੀਦੀ ਆ, ਉਹ ਕੁਆਲਿਟੀ ਐਜੂਕੇਸ਼ਨ ਚਾਹੀਦੀ ਆ। ਤੁਸੀਂ ਦੇਖੋ, ਜੇ ਕਪੂਰਥਲੇ ਦੀ ਤਰਾਸਦੀ ਆ, ਕਪੂਰਥਲੇ ਦੀ ਤਰਾਸਦੀ ਇਹ ਆ ਕਿ ਕਪੂਰਥਲੇ ਨੂੰ ਹਮੇਸ਼ਾ
ਆਇਆ ਪੁੱਤ, ਅੱਗੇ ਆ, ਅੱਗੇ ਆ, ਥੱਲੇ ਆ ਤੂੰ, ਅੱਗੇ ਆ। ਥੱਲੇ ਲਿਆਓ ਇੱਥੇ। ਅਰੁਣ ਭਾਈ, ਇਹਨੂੰ ਅੱਗੇ ਕਰਾ।
ਪਾਣੀ ਦਿਓ, ਪਾਣੀ, ਪਾਣੀ।
ਆਇਆ ਪੁੱਤਰ, ਆ ਅੱਗੇ ਆ ਮੇਰਾ ਪੁੱਤ, ਪਾਣੀ ਪੀ ਲੈ ਪਹਿਲਾਂ, ਪਾਣੀ ਪੀ ਲੈ।
ਕਪੂਰਥਲੇ ਦੀ ਤਰਾਸਦੀ ਇਹ ਆ ਕਿ ਕਪੂਰਥਲੇ ਨੂੰ ਨਿਕੰਮੇ ਤੇ ਭ੍ਰਿਸ਼ਟ
ਆਇਆ ਪੁੱਤ, ਥੱਲੇ ਆਇਆ।
ਅਰੇ ਕੀ ਗੱਲ ਕੀ ਹੋਈ ਸੀ, ਕਿਉਂ ਤੁਸੀਂ ਟੈਂਕੀ ਤੇ ਚੜੇ?
ਇਹ ਸਰ, ਇਹ ਪਿਛਲੇ ਦਿਨ ਤੋਂ ਹੀ ਕਾਫੀ ਡੇਢ ਸਾਲ ਤੋਂ ਮਸਲਾ ਚੱਲ ਰਿਹਾ ਹੈਗਾ ਜੀਡੀ ਗੋਇੰਕਾ ਇੰਟਰਨੈਸ਼ਨਲ ਸਕੂਲ ਦਾ। ਤਾਂ ਮੈਂ ਤੁਹਾਡੇ ਸਾਰੇ ਚੈਨਲਾਂ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਜੀਡੀ ਗੋਇੰਕਾ ਇੰਟਰਨੈਸ਼ਨਲ ਨਹੀਂ ਆ, ਉਹ ਇੱਕ ਨਕਲੀ ਮਾਫੀਆ ਚਲਾਉਂਦੇ ਆ। ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਆ, ਉਹਨਾਂ ਕੋਲ ਕੋਈ ਅਥਾਰਟੀ ਨਹੀਂ ਹੈਗੀ ਇੰਟਰਨੈਸ਼ਨਲ ਬੋਰਡ ਲਾਉਣ ਦੀ। ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ, ਉਹ ਜੀਡੀ ਗੋਇੰਕਾ ਪਬਲਿਕ ਸਕੂਲ ਦੇ ਕਰਦੇ ਆ।
ਜੋ ਕੀ ਆ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ, ਇਹ ਸਾਰਾ ਉਹਨਾਂ ਦਾ ਹੱਥ ਟੋਕਾ ਬਣਿਆ ਹੀ ਆ। ਜਿਹੜੇ ਆ ਜੋ ਵੀ ਆ ਮੁਲਾਜ਼ਮ ਆ ਤੁਹਾਡੇ ਸਾਹਮਣੇ ਇੰਨੇ ਵੀ ਖੜੇ ਆ।
ਨਹੀਂ, ਐਜੂਕੇਸ਼ਨ
ਤੇ ਪਿਛਲੇ ਦਿਨ ਹੀ ਮੈਂ ਤੁਹਾਨੂੰ ਦੱਸਦਾ ਜੀ ਅਗਲੀ ਗੱਲ ਆ, ਦੋ ਦਿਨ ਪਹਿਲਾਂ ਹੀ ਐਸਡੀਐਮ ਹੈ ਜਿਹੜੀ ਕੋਈ ਲੇਡੀ ਹੈ ਇੱਥੋਂ ਦੀ, ਉਹਨਾਂ ਨੇ ਸਾਨੂੰ ਧਮਕੀ ਦਿੱਤੀ ਹੈ ਆਪਣੇ ਦਫ਼ਤਰ 'ਚ ਬਹਿ ਕੇ ਵੀ ਜਿਹੜੀ ਅਸੀਂ ਸਕੂਲ ਦੇ ਵਿਰੁੱਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ ਸਿਆਸੀ ਲੀਡਰ ਆ ਕੋਈ ਬੰਦਾ ਉਹਨਾਂ ਦਾ ਕੋਈ ਛੋਟਾ ਮੋਟਾ, ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਸੀਗਾ ਉਹਨਾਂ ਤੇ। ਉਹਨਾਂ ਨੇ ਬਹੁਤ ਅਗਰੈਸਿਵਲੀ ਸਾਨੂੰ ਧਮਕੀ ਦਿੱਤੀ ਕਿ ਅਸੀਂ ਤੇ ਤੁਹਾਡੇ ਵਿਰੁੱਧ ਤੇ ਤੁਹਾਡੇ ਪੇਰੈਂਟਸ ਦੇ ਵਿਰੁੱਧ ਕਾਰਵਾਈ ਕਰਾਂਗੇ।
ਨਹੀਂ ਉਹ ਜਿਹੜਾ ਇਹ ਸਕੂਲ ਦਾ ਓਨਰ ਵਾ, ਉਹ ਕਿਤੇ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਤਾਂ ਨਹੀਂ ਹੈਗਾ?
ਸਰ, ਉਹਦਾ ਉਹਨਾਂ ਦਾ ਕੋਈ ਉਹ, ਅਹ, ਕੋਈ ਮੈਂਬਰ ਮੁੰਬਰ ਆ ਜੀ ਉਹਨਾਂ ਦਾ।
ਓਕੇ, ਹੁਣ ਇਸ ਸੰਬੰਧੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਿੰਨੇ ਕੁ ਟਾਈਮ ਤੋਂ ਤੁਸੀਂ ਕਹਿ ਲਓ ਕਿ ਜਿਹੜੀ ਕਿ ਲਿਖਤੀ ਕੰਪਲੇਂਟਾਂ ਦੇ ਰਹੇ?
ਸਰ, ਇਹ ਕੋਈ ਡੇਢ ਕੁ ਸਾਲ ਤੋਂ ਪੁਰਾਣੀ ਕੰਪਲੇਂਟ ਚੱਲ ਰਹੀ ਹੈ ਜੀ।
ਤਾਂ ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ?
ਸਰ, ਉਹਨਾਂ ਵੱਲੋਂ ਹੱਲ ਇਹ ਕੀਤਾ ਗਿਆ ਜੀ, ਉਹ ਜਦੋਂ ਇੱਕ ਵਾਰੀ ਸਾਨੂੰ ਸਕੂਲੇ ਲੈ ਕੇ ਗਏ ਸੀ, ਉਹਨਾਂ ਦੇ ਪੱਖ ਪੂਰਦੇ ਉਹਨਾਂ ਨੇ ਸਾਡੇ ਵਿਰੁੱਧ ਕਾਰਵਾਈ ਕਰਾਈ ਸੀਗੀ ਜੀ। ਉਹਨਾਂ ਦੀ ਸਾਡੇ ਤੇ ਇੰਨੀ ਕੁ ਮਿਹਰਬਾਨੀ ਸੀਗੀ।
ਹੁਣ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਤੁਹਾਡੇ ਜਿਹੜੇ ਕਿ ਹੱਕਾਂ ਨੂੰ ਕਹਿ ਲਓ ਕਿ ਇੱਕ ਤਰ੍ਹਾਂ ਕੀ ਤੁਹਾਡੀ ਮਨਜ਼ੂਰੀ, ਜੋ ਵੀ ਤੁਹਾਡੇ ਇਹ ਹੱਕ ਖੋਏ ਗਏ ਸੀ, ਤੁਹਾਨੂੰ ਵਾਪਸ ਦਿਲਵਾ ਦਿੱਤੇ ਗਏ ਆ।
ਸਰ, ਇਹ
ਤਾਂ ਪ੍ਰਸ਼ਾਸਨ ਦੀ ਇਹ ਪਹਿਲ ਕਦਮੀ ਨੂੰ ਕਿੱਦਾਂ ਦੇਖਦੇ ਤੁਸੀਂ?
ਹਜੇ ਸਰ ਇਹਨਾਂ ਨੇ ਕੋਈ ਵੀ ਮੇਰੇ ਹਿਸਾਬ ਨਾਲ ਸਟੇਟਮੈਂਟ ਨਹੀਂ ਦਿੱਤੀ। ਜਦੋਂ ਇਹ ਸਟੇਟਮੈਂਟ ਦਊਗੇ, ਉਦੋਂ ਹੀ ਮੰਨਾਂਗੇ ਕਿ ਇਹ ਸਾਡੀ ਇਹ ਜੋ ਇਹਨਾਂ ਨੇ ਕਾਰਵਾਈ ਕਰੂਗੇ ਕਰਨਗੇ, ਕਰਨਗੇ ਉਦੋਂ ਕਰਾਂਗੇ ਜੀ।
ਹੁਣ ਹੁਣ ਤੁਸੀਂ ਨੀਚੇ ਆਏ ਹੋ, ਕੀ ਆਸ਼ਵਾਸਨ ਦਿੱਤਾ ਜਾਂ ਕਿਸ ਤਰ੍ਹਾਂ ਕਿਹਨੇ ਕਿਹਾ ਨੀਚੇ ਆਉਣ ਲਈ ਤੁਹਾਨੂੰ?
ਸਰ, ਇਹਨਾਂ ਨੇ ਸਿਰਫ ਇਹ ਇਹਨਾਂ ਦੇ ਇੱਕ ਛੋਟੇ ਜਿਹੇ ਭਰੋਸੇ ਤੇ ਅਸੀਂ ਥੱਲੇ ਆਏ ਆ। ਜੇ ਇਹਨਾਂ ਨੇ ਕੋਈ ਇਹ, ਪ- ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ।
ਕੀ ਭਰੋਸਾ ਕੀ ਦਿੱਤਾ ਗਿਆ ਇਸ ਟਾਈਮ ਤੁਹਾਨੂੰ?
ਕਿ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ ਸਕੂਲ ਵਾਲਿਆਂ ਤੇ।
ਕਿਹਨਾਂ ਤੇ?
ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਐਡਾ ਵੱਡਾ ਜਿਹੜਾ ਕਿ ਡਿਸੀਜਨ ਲੈ ਲਿਆ ਟੈਂਕੀ ਤੇ ਚੜਨ ਦਾ।
ਸਰ, ਇਹ ਮੈਂ ਡੇਢ ਸਾਲ ਤੋਂ, ਪਿਛਲੇ ਡੇਢ ਸਾਲ ਤੋਂ ਧੱਕੇ ਖਾ ਰਿਹਾ ਸੀਗਾ ਇਹਨਾਂ ਦਫ਼ਤਰਾਂ ਦੇ। ਅੱਜ ਮੈਂ ਪਿਛਲੇ ਅ, ਇੱਕ ਹਫ਼ਤੇ ਤੋਂ ਡੀਓ ਦਫ਼ਤਰ ਦੇ ਵਿੱਚ ਧਰਨਾ ਲਾਇਆ ਸੀਗਾ ਤੇ ਡੀਓ ਜਿਹੜਾ ਡੀਓ ਸੈਕੰਡਰੀ ਆ, ਉਹ ਭਗੌੜਾ ਹੋਇਆ ਆਪਣੇ ਦਫ਼ਤਰ ਚੋਂ ਲੋਕ ਲਾ ਕੇ ਦਫ਼ਤਰ ਨੂੰ।
ਇਹਦੇ ਵਿੱਚ ਇਹ ਵੀ ਆ, ਅਸੀਂ ਆਰਟੀਆਈ ਪਾ ਰਹੇ ਆ ਇੱਕ। ਮੈਨੂੰ ਸਾਰੇ ਪ- ਆਪਣਾ ਮੀਡੀਆ ਖੜਾ, ਮੈਨੂੰ ਇਹ ਗੱਲ ਸਮਝਾਵੇ ਕਿ ਜਦੋਂ ਮੰਨ ਲਓ ਕੋਈ ਵੀ ਆਫੀਸਰ, ਮੰਨ ਲਓ ਡੀਸੀ ਆ, ਐਸਡੀਐਮ ਆ, ਡੀਓ ਆ, ਜਦੋਂ ਦਫ਼ਤਰ 'ਚ ਨਾ ਹੋਣ ਤੇ ਉਸ ਆਫਿਸ ਨੂੰ ਜਿੰਦਾ ਲੱਗ ਜਾਂਦਾ ਹੁੰਦਾ ਵਾ। ਜਦੋਂ ਇਸ ਬੱਚੇ ਨੇ ਉੱਥੇ ਦਰੀ ਵਿਛਾਈ ਆ ਤੇ ਇਹਨਾਂ ਵੱਲੋਂ ਕੀ ਕੀਤਾ ਗਿਆ, ਪੂਰੇ ਦੇ ਪੂਰੇ ਦਫ਼ਤਰ ਨੂੰ ਜਿਹੜਾ ਜਿੰਦਾ ਲਾ ਕੇ ਸਾਰਾ ਹੀ ਸਟਾਫ ਛੁੱਟੀ ਤੇ ਚਲੇ ਗਿਆ ਵਾ। ਇਸ ਇਹ ਇਹ- ਇਸ ਵਿਰੁੱਧ ਵੀ ਅਸੀਂ ਆਪਣੇ ਕੱਲ ਨੂੰ ਐਪਲੀਕੇਸ਼ਨ ਦੇ ਰਹੇ ਆ ਕਿ ਸਾਨੂੰ ਉਸ ਦਿਨ ਦੀ ਜਿਹੜੀ ਹੈਗੀ ਆ ਅ, ਉਹਨਾਂ ਦੀ ਹਾਜ਼ਰੀ ਰਿਪੋਰਟ ਦਿੱਤੀ ਜਾਵੇ ਕਿ ਕਿਸ ਤਰੀਕੇ ਦੇ ਨਾਲ ਉਹ ਉਹ ਆਪਣੇ ਆਪਣੇ ਆਫਿਸ ਨੂੰ ਪਬਲਿਕ ਡੀਲਿੰਗ ਵਾਸਤੇ ਬੰਦ ਕੀਤਾ ਗਿਆ। ਬਾਕੀ ਜੋ ਅੱਜ ਦਾ ਪ੍ਰੋਟੈਸਟ ਸੀਗਾ,
ਕਹਿਣ ਦਾ ਮਤਲਬ ਕਿ ਡੀਓ ਦਫ਼ਤਰ ਦੇ ਕੱਲ ਕੋਈ ਮੁਲਾਜ਼ਮ ਵਰਗ ਦੇ ਵਿੱਚ ਤੁਹਾਡੇ ਵੱਲੋਂ ਗੰਭੀਰ ਆਰੋਪ ਲਗਾਏ ਜਾ ਰਹੇ ਆ।
ਆ ਸੀਗੀ ਸਰ ਉਹ ਫੋਟੋ।
ਆਹ ਦੇਖੋ ਜੀ ਫੋਟੋ।
ਆ ਜਿੱਥੇ ਇਹਨਾਂ ਨੇ ਲੋਕ ਲਾਇਆ ਸੀਗਾ
ਕਰੋ, ਅੱਗੇ ਕਰੋ। ਉਹ ਧਿਆਨ ਨਾਲ ਪੁੱਤ।
ਲੋਕ ਲਾਇਆ ਦੇਖੋ।
ਔਰ ਸਾਡੀ ਦਰੀ ਨੂੰ ਵੀ ਇਹਨਾਂ ਨੇ ਚੱਕਣ ਦੀ ਬੜੀ ਕੋਸ਼ਿਸ਼ ਕੀਤੀ।
ਪੁੱਤ ਦਿਖਾ ਦਿਖਾ।
ਇਸੇ ਲੋਕ ਦਾ ਕਰਕੇ ਸਾਨੂੰ ਐਸਡੀਐਮ ਮੈਡਮ ਨੇ ਧਮਕੀ ਦਿੱਤੀ ਵੀ ਜੇ ਤੁਸੀਂ ਆਹ ਧਰਨਾ ਨਾ ਚੱਕਿਆ ਤਾਂ ਅਸੀਂ ਤੁਹਾਡੇ ਵਿਰੁੱਧ ਕਾਰਵਾਈ ਕੀਤੀ ਜਾਊਗੀ।
ਹਾਂ, ਤੁਹਾਡੇ ਤੇ ਕਾਰਵਾਈ ਕੀਤੀ ਜਾਊਗੀ। ਤੁਹਾਡੇ ਤੇ ਕਾਰਵਾਈ।
ਆਜੋ ਇਹ, ਇਹ, ਅਟਵਾਲ ਸਾਹਿਬ, ਤੁਸੀਂ ਆਓ ਦੋ ਮਿੰਟ। ਅਟਵਾਲ ਸਾਹਿਬ, ਤੁਸੀਂ ਵੀ ਸਿਆਸੀ ਲੀਡਰ ਹੋ, ਤਾਂ ਜੇ ਆਪਾਂ ਗੱਲ ਕਰੀਏ ਤੁਹਾਡੇ ਬੱਚੇ ਵੱਲੋਂ ਅੱਜ ਕਹਿ ਲਓ ਕਿ ਟੈਂਕੀ ਦੇ ਉੱਤੇ ਚੜ੍ਹ ਕੇ ਆਪਣੇ ਹੱਕ ਲਈ ਐਡਾ ਵੱਡਾ ਕਹਿ ਲਓ ਕਿ ਇੱਕ ਰਿਸਕੀ ਸਟੈਪ ਚੁੱਕਿਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਐਕਚੁਅਲੀ ਬੱਚਾ ਨਾ ਕੁਆਲਿਟੀ ਐਜੂਕੇਸ਼ਨ ਬਾਰੇ ਉਹ ਸਮਝ ਗਿਆ ਸੀਗਾ। ਉਹਦੇ ਦਿਮਾਗ 'ਚ ਇਹ ਆਇਆ ਕਿ ਮੈਂ ਜਿਹੜੀਆਂ ਫੀਸਾਂ ਉਹ ਜੀਡੀ ਗੋਇੰਕਾ ਇੰਟਰਨੈਸ਼ਨਲ ਦੀਆਂ ਭਰ ਰਿਹਾ ਤੇ ਮੈਨੂੰ ਜਿਹੜਾ ਸਰਟੀਫਿਕੇਟ ਮਿਲਿਆ ਉਹ ਪਬਲਿਕ ਦਾ ਮਿਲਿਆ। ਔਰ ਦੋ ਹਜ਼ਾਰ ਚੌਵੀ ਤੋਂ ਉਹ ਇਹ ਲੜਾਈ ਲੜ ਰਿਹਾ ਹੈ, ਦਫ਼ਤਰਾਂ ਦੇ ਧੱਕੇ ਖਾ ਰਿਹਾ ਸੀ। ਲਾਸਟ ਟਾਈਮ ਤੇ ਜਦੋਂ ਇਹਨੇ ਅ, ਹਾਰ ਕੇ ਡੀਓ ਦਫ਼ਤਰ ਦੇ ਮੋਹਰੇ ਧਰਨਾ ਲਾਇਆ ਤੇ ਡੀਓ ਦਫ਼ਤਰ ਜਿਹੜਾ ਉਹ ਡੀਓ ਆਫਿਸ ਪੂਰਾ ਲੋਕ ਲਗਾ ਕੇ ਉਹ ਭਗੌੜਾ ਹੋ ਗਿਆ। ਉਸੇ ਸਬੰਧ ਵਿੱਚ ਸਾਨੂੰ ਐਸਡੀਐਮ ਕਪੂਰਥਲਾ ਇਰਵਿਨ ਕੌਰ ਨੇ ਬੁਲਾਇਆ ਔਰ ਮੈਨੂੰ ਤੇ ਮੇਰੇ ਬੇਟੇ ਨੂੰ ਇਹ ਆਖਿਆ ਕਿ ਇਹ ਇਹ ਬੱਚੇ ਦੇ ਉੱਤੇ ਜੁਵੀਨਲ ਐਕਟ ਲਗਾ ਕੇ ਇਹਨੂੰ ਅੰਦਰ ਕਰੋ ਔਰ ਪੇਰੈਂਟ ਤੇ ਬਣਦੀ ਕਾਰਵਾਈ ਕਰੋ। ਇਹਨਾਂ ਨੇ ਪੂਰੇ ਕਪੂਰਥਲੇ ਦੇ ਵਿੱਚ ਵਾਇਲੈਂਸ ਕੀਤਾ ਹੋਇਆ। ਬੱਚੇ ਦੇ ਮਨ 'ਚ ਕੁਝ ਇਦਾਂ ਦਾ ਆਇਆ ਕਿ ਮੈਂ- ਮੇਰੇ ਕਰਕੇ ਮੇਰੇ ਪੇਰੈਂਟਸ ਵੀ ਅ, ਖਰਾਬ ਹੋਣਗੇ ਔਰ ਮੈਨੂੰ ਬੇਟੇ ਨੇ ਇਹ ਦੱਸਿਆ ਨਹੀਂ ਸੀ ਕਿ ਮੈਂ ਇਦਾਂ ਦਾ ਡਿਸੀਜਨ ਲੈਣ ਜਾ ਰਿਹਾ। ਹੋਇਆ ਕੀ ਕਿ ਜਦੋਂ ਪੰਜ ਵਜੇ ਤੋਂ ਬਾਅਦ ਮੈਂ ਡਿਊਟੀ ਤੇ ਆਇਆ ਤਾਂ ਮੈਨੂੰ ਫੋਨ ਫੋਨ ਕਾਲ ਆਈਆਂ ਕਿ ਤੁਹਾਡਾ ਬੱਚਾ ਟੈਂਕੀ ਤੇ ਚੜ੍ਹਿਆ, ਤੁਹਾਡਾ ਬੱਚਾ ਟੈਂਕੀ
ਸਰ, ਜੇ ਆਪਾਂ ਗੱਲ ਕਰੀਏ, ਦੇਖੋ ਇਹ ਹਰ ਕੇ ਪੇਰੈਂਟਸ ਦੇ ਇੱਕ ਜਾਂ ਦੋ ਬੱਚੇ ਹੁੰਦੇ, ਜਦੋਂ ਇੱਦਾਂ ਦੇ ਕੋਈ ਬੱਚੇ ਸਟੈਪ ਚੁੱਕਦੇ, ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਬੱਚਿਆਂ ਦੇ ਵੀ ਕੀ ਪ੍ਰਭਾਵ ਪਾਊਗਾ?
ਦੇਖੋ, ਜਿਹੜੇ ਹੱਕ, ਮੈਂ ਫਿਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਹੱਕ ਮੰਗਿਆ ਨਹੀਂ ਮਿਲਦੇ, ਹੱਕ ਜਿਹੜੇ ਆ ਉਹ ਖੋਹਣੇ ਪੈਂਦੇ ਆ। ਔਰ ਬੱਚੇ ਨੂੰ ਅਠਾਰਾਂ ਸਾਲ ਦੀ ਉਮਰ ਵਿੱਚ ਹੀ ਪ੍ਰਸ਼ਾਸਨ ਨੇ ਸਿਖਾ ਦਿੱਤਾ ਕਿ ਤੁਹਾਨੂੰ ਹੱਕ ਕਿੱਦਾਂ ਮਿਲਣੇ ਆ। ਔਰ ਬੜਾ ਵੱਡਾ ਇੱਕ ਮੈਂ ਸਮਝਾਂ ਕਪੂਰਥਲਾ ਵਾਸੀਆਂ ਵਾਸਤੇ ਇਹ ਮੈਸੇਜ ਆਊਗਾ ਕਿ ਇੱਕ ਬੱਚਾ ਲੜਾਈ ਲੜ ਸਕਦਾ ਤੇ ਸਾਨੂੰ ਕੀ ਹੋਇਆ।